ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਮੁੱਖ ਮੰਤਰੀ, ਧਮਕ ਬੇਸ ਵਾਲਾ ਮੁੱਖ ਮੰਤਰੀ। ਅੱਜ ਤੁਹਾਨੂੰ ਚਾਲੀ ਮੁਕਤਿਆਂ ਦੇ ਨਾਂ ਸੁਣਾਏ ਜਾਣਗੇ। ਚਾਲੀ ਮੁਕਤਿਆਂ ਦੇ ਨਾਂ ਤੁਹਾਨੂੰ ਸੁਣਾਏ ਜਾਣਗੇ, ਜਿੱਦਾਂ ਮਹਾਰਾਜ ਦਾ ਇਤਿਹਾਸ, ਮੁਕਤਸਰ ਸਾਹਿਬ ਗੁਰਦੁਆਰਾ, ਗੁਰਦੁਆਰਾ ਟਿੱਬੀ ਸਾਹਿਬ, ਜਿੱਥੇ ਚਾਲੀ ਮੁਕਤੇ ਸ਼ਹੀਦ ਹੋਏ ਆ। ਗੁਰੂ ਗੋਬਿੰਦ ਸਿੰਘ ਨੂੰ ਬਦਾਵਾ ਦੇ ਕੇ ਗਿਆ ਸੀ ਭਾਈ ਮਹਾਂ ਸਿੰਘ ਹੋਣੀ। ਉਹਨਾਂ ਫਿਰ ਆਣ ਕੇ ਮਾਫੀ ਮੰਗੀ ਜੰਗ ਦੇ ਵਿੱਚ, ਫਿਰ ਲੜਾਈ ਲੜੀ ਜੰਗ ਦੇ ਵਿੱਚ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਚਾਲੀ ਮੁਕਤਿਆਂ ਦੇ ਨਾਂ ਐਦਾਂ: ਭਾਈ ਮਹਾਂ ਸਿੰਘ, ਸ਼ਮੀਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚੰਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੋੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਰਿਆਂ ਨੂੰ ਬੇਨਤੀ ਆ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੋੜੋ, ਮਹਾਰਾਜ ਦੇ ਧਿਆਨ ਵੱਲ, ਮਹਾਰਾਜ ਵੱਲ ਜੋੜੋ, ਆਪਣਾ ਨੈਟ ਨੋਟ ਵੱਲ ਧਿਆਨ ਘੱਟ ਦਿਓ। ਮਹਾਰਾਜ ਭਲਾ ਕਰੇ।